ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਆਪਾਂ ਡੇਲੀ ਬੇਸ ਤੇ ਖੇਤੀਬਾੜੀ ਮਸ਼ੀਨਰੀਆਂ ਵਿਕਾਊ ਆਪਣੇ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਫੇਰ ਆਪਾਂ 6 ਚੀਜ਼ਾਂ ਆਪਣੇ ਚੈਨਲ ਤੇ ਵਿਕਾਊ ਲੈ ਕੇ ਆਏ ਹਾਂ। ਸਾਰੇ ਭਰਾ ਦੇਖ ਲਓ ਬਾਈ, ਜਿਹਦੇ ਵਿੱਚੋਂ 2 ਟਰੈਕਟਰ ਫਾਰਮਟ੍ਰੈਕ ਤੇ ਇੱਕ ਰੋਟਾਵੇਟਰ 7 ਫੁੱਟਾ ਤੇ ਇੱਕ ਲਿਫਟ ਵਾਲੀ ਟਰਾਲੀ ਤੇ 2 ਟਰਾਲੇ। 6 ਚੀਜ਼ਾਂ ਆਪਣੇ ਚੈਨਲ ਤੇ ਵਿਕਾਊ ਲੈ ਕੇ ਆਏ ਹਾਂ, ਸਾਰੇ ਭਰਾ ਦੇਖ ਲਓ ਬਾਈ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਹੁੰਦਾ, ਉਹਦੀ ਵੀਡੀਓ ਬਈ ਆਪਾਂ ਫ੍ਰੀ ਪਾਉਣੇ ਆਪਣੇ ਚੈਨਲ ਤੇ। ਆ ਉੱਪਰ ਨੰਬਰ ਮੇਰਾ ਲੱਗਿਆ, ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ ਤੇ ਜਾਂ ਆਪਦੀ WhatsApp ਕਰਦਿਆ ਕਰੋ। ਕੋਈ ਵੀ ਤੁਹਾਡੀ ਮਸ਼ੀਨਰੀ ਆ ਉਹਦੇ ਬਾਰੇ ਸਾਰਾ ਕੁਝ ਲਿਖ ਕੇ, ਪਿੰਡ, ਜ਼ਿਲ੍ਹਾ ਸਭ ਕੁਝ ਲਿਖ ਦਿਆ ਕਰੋ ਬਾਈ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਫਾਰਮਟ੍ਰੈਕ 60 ਦਾ ਤੇ 2010 ਮਾਡਲ ਟਰੈਕਟਰ ਆ ਤੇ ਹਰਿਆਣਾ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਫਾਰਮਟ੍ਰੈਕ 60 ਦਾ ਤੇ ਪਿੰਡ ਖੜਾ ਸੂਰੇ ਵਾਲੇ, ਪਿੰਡ ਬਈ ਬਾਈ ਦਾ ਸੂਰੇ ਵਾਲਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਸੂਰੇ ਵਾਲਾ, ਦੋਦਾ ਕੌਣੀ ਗੂੜੀ ਸੰਗਰ ਦੇ ਕੋਲੇ ਪਿੰਡ ਰਹਿ ਗਿਆ ਇਹ ਬਾਈ। ਤੇ ਉੱਥੇ ਬਾਈ ਦੇ ਟਰੈਕਟਰ ਘਰੇ ਖੜਾ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 2,70,000 ਦੇ ਆਸੇ-ਪਾਸੇ ਮੈਂ ਇਹ ਫਾਰਮਟ੍ਰੈਕ ਟਰੈਕਟਰ ਦੇ ਦੂੰਗਾ 60 ਦਾ ਬਾਈ। ਤੇ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਫਾਰਮਟ੍ਰੈਕ 60 ਦਾ, ਸਾਰੇ ਭਰਾ ਦੇਖ ਲਓ ਬਾਈ, 2006 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ 70-80 ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਫਾਰਮਟ੍ਰੈਕ 60 ਦਾ ਤੇ ਇਹ ਖੜਾ ਤਲਵੰਡੀ ਸਾਬੋ, ਤਲਵੰਡੀ ਸਾਬੋ ਦੇ ਨਾਲ ਪਿੰਡ ਆ ਬਾਈ ਬਾਈ ਦਾ, ਉੱਥੇ ਟਰੈਕਟਰ ਖੜਾ। ਤਲਵੰਡੀ ਸਾਬੋ ਜ਼ਿਲ੍ਹਾ ਬਠਿੰਡੇ ਚ ਆਉਂਦੀ ਆ ਬਾਈ ਤੇ ਸਾਬੋ ਤਲਵੰਡੀ ਦੇ ਨਾਲ ਪਿੰਡ ਆ, ਉੱਥੇ ਟਰੈਕਟਰ ਖੜਾ ਬਾਈ ਦੇ ਬਾਈ ਘਰੇ। ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਵੀ ਲੈਣਾ ਹੋਵੇ ਫਾਰਮਟ੍ਰੈਕ 60 ਦਾ ਤੇ ਬਾਈ ਕਹਿੰਦਾ 2,35,000 ਦੇ ਆਸੇ-ਪਾਸੇ ਮੈਂ ਇਹ ਟਰੈਕਟਰ ਵੀ ਦੇ ਦੂੰਗਾ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਰੋਟਾਵੇਟਰ ਲੈਣਾ ਹੋਵੇ 7 ਫੁੱਟਾ, ਸਾਰੇ ਭਰਾ ਦੇਖ ਲਓ ਬਾਈ, 2021 ਮਾਡਲ ਆ ਤੇ ਸ਼ਕਤੀਮਾਨ ਵਾਲਾ ਦਾ ਬਣਿਆ ਬਾਈ ਰੋਟਾਵੇਟਰ, ਤੇ ਸ਼ਕਤੀਮਾਨ ਵਾਲਾ ਦਾ ਬਣਿਆ 2021 ਮਾਡਲ ਆ ਬਾਈ ਰੋਟਾਵੇਟਰ। ਤੇ ਏਰੀਆ ਬਾਈ ਦਾ ਪਟਿਆਲਾ, ਪਟਿਆਲੇ ਦੇ ਬਾਈ ਨਾਲ ਪਿੰਡ ਆ, ਉੱਥੇ ਬਾਈ ਦੇ ਘਰੇ ਰੋਟਾਵੇਟਰ ਪਿਆ। ਬਾਈ ਕਹਿੰਦਾ ਸਾਰੇ ਪਾਸੇ ਮੇਰਾ ਰੋਟਾਵੇਟਰ ਪੂਰਾ ਵਧੀਆ ਬਾਈ। ਕਿਸੇ ਵੀਰ ਭਰਾ ਨੇ ਰੋਟਾਵੇਟਰ ਇਹ ਲੈਣਾ ਹੋਵੇ ਤੇ ਬਾਈ ਕਹਿੰਦਾ 70,000 ਦੇ ਆਸੇ-ਪਾਸੇ ਮੈਂ ਇਹ ਰੋਟਾਵੇਟਰ ਬਾਈ ਦੇ ਦੂੰਗਾ। ਤੇ ਕਿਸੇ ਭਰਾ ਨੇ ਬਾਈ ਲੈਣਾ ਹੋਵੇ ਰੋਟਾਵੇਟਰ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 12 6.5 ਟਰਾਲਾ, 6.5 ਫੁੱਟ ਚੌੜਾ ਤੇ 12 ਫੁੱਟ ਲੰਮਾ ਟਰਾਲਾ ਤੇ 25 ਟਨ ਵਾਲਾ ਬਈ ਜੈਕ ਲੱਗਿਆ ਟਰਾਲੇ ਦੇ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਪਿੰਡ ਰਾਈਆਂ ਵਾਲੇ, ਪਿੰਡ ਵੀ ਬਾਈ ਦਾ ਰਾਈਆਂ ਵਾਲਾ ਤੇ ਜ਼ਿਲ੍ਹਾ ਫਰੀਦਕੋਟ ਚ ਪਿੰਡ ਆਉਂਦਾ ਰਾਈਆਂ ਵਾਲਾ, ਤੇ ਰਾਈਆਂ ਵਾਲੇ ਪਿੰਡ ਟਰਾਲਾ ਖੜਾ। ਤੇ ਬਾਈ ਕਹਿੰਦਾ 1,68,000 ਦੇ ਆਸੇ-ਪਾਸੇ ਮੈਂ ਇਹ ਟਰਾਲਾ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਈ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, 16 7, ਸਾਰੇ ਭਰਾ ਦੇਖ ਲਓ ਬਾਈ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ ਤੇ ਡਬਲ ਜੈਕ ਵਾਲਾ, ਡਬਲ ਬਈ ਜੈਕ ਵਾਲਾ ਟਰਾਲਾ ਇਹ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਏਰੀਆ ਫਗਵਾੜਾ, ਫਗਵਾੜੇ ਏਰੀਏ 'ਚ ਬਈ, ਤੇ ਜ਼ਿਲ੍ਹਾ ਜਲੰਧਰ 'ਚ ਪੈਂਦਾ ਫਗਵਾੜਾ ਏਰੀਆ, ਤੇ ਫਗਵਾੜੇ ਏਰੀਏ 'ਚ ਵੀ ਇਹ ਟਰਾਲਾ ਖੜਾ। ਤੇ ਬਾਈ ਕਹਿੰਦਾ 3,40,000 ਦੇ ਆਸੇ-ਪਾਸੇ ਇਹ ਟਰਾਲਾ ਮੈਂ ਦੇਊਂਗਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਫਗਵਾੜੇ ਏਰੀਏ ਟਰਾਲਾ ਖੜਾ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, 11 6 ਟਰਾਲੀ ਆ ਬਾਈ, 6 ਫੁੱਟ ਚੌੜੀ ਤੇ 11 ਫੁੱਟ ਲੰਮੀ ਟਰਾਲੀ ਤੇ ਜੈਕ ਵਾਲੀ ਟਰਾਲੀ ਆ ਬਾਈ, ਜੈਕ ਵਾਲੀ ਬਾਈ ਟਰਾਲੀ ਆ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ ਤੇ ਏਰੀਆ ਤਲਵੰਡੀ ਭਾਈ, ਤਲਵੰਡੀ ਭਾਈ ਏਰੀਏ 'ਚ ਵੀ ਇਹ ਟਰਾਲੀ ਖੜੀ ਆ। ਤੇ ਬਾਈ ਕਹਿੰਦਾ 1,25,000 ਦੇ ਆਸੇ-ਪਾਸੇ ਮੈਂ ਇਹ ਟਰਾਲੀ ਦੇ ਦੂੰਗਾ ਬਾਈ। ਸਾਰੇ ਪਾਸੋਂ ਮੇਰੀ ਟਰਾਲੀ ਪੂਰੀ ਵਧੀਆ ਬਾਈ, ਚੈੱਕ ਕਰਕੇ ਮੇਰੇ ਘਰੋਂ ਸਾਰੇ ਪਾਸੋਂ ਟਰਾਲੀ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ ਤੇ ਇਹ ਟਰਾਲੀ ਤਲਵੰਡੀ ਏਰੀਏ ਆ, ਤਲਵੰਡੀ ਭਾਈ ਏਰੀਏ 'ਚ ਖੜੀ ਆ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਬਾਈ 6 ਸੀ ਮਸ਼ੀਨਰੀਆਂ ਦੀਆਂ, ਤੇ ਆਪਾਂ 6 ਮਸ਼ੀਨਰੀਆਂ ਦਿਖਾਤੀਆਂ। ਤੇ ਕੱਲ ਨੂੰ ਨਵੀਆਂ ਖੇਤੀਬਾੜੀ ਸੰਦੇ ਆਪਾਂ ਲੈ ਕੇ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।